ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਕਹਿੰਦੇ ਹਰ ਚੀਜ਼ ਨੂੰ ਸਿਸਟਮੈਟਿਕਲੀ, ਤਰੀਕੇ ਨਾਲ, ਮਤਲਬ ਸਿਸਟਮ ਨਾਲ, ਮਤਲਬ ਕਰਨ ਤੇ ਉਸ ਚੀਜ਼ ਦੇ ਨਤੀਜੇ ਸਾਨੂੰ ਸਹੀ ਮਿਲਦੇ। ਜਿੱਦਾਂ ਟਾਈਮ ਟੇਬਲ ਮੁਤਾਬਕ ਚੱਲੋ, ਆਪਣੇ ਆਪ ਨੂੰ ਉਸ ਵਿੱਚ ਕੈਦ ਕਰ ਲਓ। ਇਹ ਕਿੱਧਰ ਦੀ ਸਿਆਣਪ ਹੈ? ਕਿਹੜਾ ਸਿਸਟਮ? ਕਹਿੰਦੇ ਜਿਹੜਾ ਕੁਦਰਤ ਨੇ ਬਣਾਇਆ। ਕੁਦਰਤ ਨੇ ਥੋੜੇ ਬਣਾਇਆ, ਅਸੀਂ ਬਣਾਏ ਆ ਦਫ਼ਤਰ। ਸਵੇਰੇ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਕੰਮ ਕਰਨਾ, ਉਸ ਤੋਂ ਬਾਅਦ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਆ ਕਰਨਾ, ਸਵੇਰੇ ਤੋਂ ਲੈ ਕੇ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਆ ਕਰਨਾ। ਯਾਨੀ ਆਪਣੇ ਆਪ ਨੂੰ ਇੱਕ ਟੁਕੜਿਆਂ ਦੇ ਵਿੱਚ ਵੰਡਣਾ ਹੀ ਅਸਲ ਵਿੱਚ ਟਾਈਮ ਟੇਬਲ ਆ। ਨਹੀਂ ਦੱਸੋ, ਟੁਕੜਿਆਂ 'ਚ ਵੰਡਣਾ ਹੀ ਆ, ਖੁੱਲ੍ਹ ਨਹੀਂ ਦੇਣੀ, ਮਰਜ਼ੀ ਕੋਈ ਨਹੀਂ, ਇੰਨੇ ਵਜੇ ਆ, ਇੰਨੇ ਵਜੇ। ਜਿੱਦਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਸੁਣੋ। ਸਵੇਰੇ ਉੱਠੋ ਤਿੰਨ ਵਜੇ। ਸਵੇਰੇ ਉੱਠੋ ਜੀ, ਜ਼ਰੂਰੀ ਹੈ, ਠੀਕ ਹੈ, ਤੁਸੀਂ ਉੱਠ ਸਕਦੇ ਹੋ, ਉੱਠਣਾ ਚਾਹੀਦਾ। ਹਰ ਕਿਸੇ ਲਈ ਹਰ ਚੀਜ਼ ਨਹੀਂ ਬਣੀ। ਇੱਕ ਬੱਚਾ ਹੈ, ਉਹਦਾ ਬਚਪਨ ਹੈ। ਸਵੇਰੇ ਉੱਠ ਕੇ ਚਾਰ ਵਜੇ ਤੂੰ ਉੱਠਣਾ ਹੀ ਉੱਠਣਾ ਤੇ ਤੂੰ ਆਹ ਚੀਜ਼ ਕਰਨੀ ਹੈ। ਇੱਕ ਤੁਸੀਂ ਬੰਦਿਸ਼ ਉਸ ਬੱਚੇ ਨੂੰ ਕੰਟਰੋਲ ਕਰ ਲਿਆ, ਉਸ ਨੂੰ ਉਹ ਬੰਦਿਸ਼ ਦੇ ਦਿੱਤੀ, ਆ ਪੀਣਾ ਹੈ, ਆ ਖਾਣਾ ਹੈ, ਆ ਨਹੀਂ ਕਰਨਾ, ਆ ਕਰਨਾ ਹੈ, ਇਸ ਤੋਂ ਬਾਅਦ ਐਦਾਂ ਤੇ ਇਸ ਤੋਂ ਬਾਅਦ ਐਦਾਂ ਤੇ ਇਸ ਤੋਂ ਬਾਅਦ ਐਦਾਂ। ਕੀ ਕਰਨਾ ਹੈ, ਕੀ ਨਹੀਂ ਕਰਨਾ, ਅਸੀਂ ਆਪਣੇ ਤਰੀਕੇ ਉਸ ਦੀ ਸੋਚ ਤੇ ਥੋਪ ਤੇ। ਓਕੇ, ਠੀਕ ਆ, ਤੁਸੀਂ ਇਹ ਚੀਜ਼ ਕਰਤੀ। ਹੁਣ ਬੱਚੇ ਦਾ ਬਚਪਨ ਹੈ, ਉਹ ਦੇਰ ਤੱਕ ਸੌਣਾ ਉਹਨੂੰ ਚੰਗਾ ਲੱਗਦਾ, ਠੀਕ ਹੈ, ਜ਼ਿਆਦਾ ਦੇਰ ਤੱਕ ਨਹੀਂ ਸੌਣਾ ਚਾਹੀਦਾ, ਸੂਰਜ ਦੇ ਦਰਸ਼ਨ ਕਰਨੇ ਚਾਹੀਦੇ ਆ, ਪੌ ਫੁੱਟਣ ਤੇ ਪੰਛੀ ਉੱਠਦੇ ਆ, ਉੱਠਣਾ ਚਾਹੀਦਾ ਹੈ, ਬਿਲਕੁਲ ਸਹੀ ਹੈ, ਪਰ ਕਦੇ-ਕਦੇ ਜ਼ਿਆਦਾ ਸੌਣ 'ਚ ਹਰਜ ਕੀ ਹੈ? ਜ਼ਿੰਦਗੀ ਨੂੰ ਥੋੜਾ ਢਿੱਲਾ ਛੱਡੋ। ਜਿੱਦਾਂ ਕਹਿੰਦੇ ਆ ਨਾ ਕਿ ਡੋਰ ਜਦੋਂ ਪਤੰਗ ਨੂੰ ਦੂਸਰੇ ਨੂੰ ਉਹ ਕਰਨਾ ਹੋਵੇ ਤਾਂ ਉਹਨੂੰ ਥੋੜਾ ਢਿੱਲਾ ਛੱਡਣਾ ਪੈਂਦਾ, ਆਪਣੇ ਕੰਟਰੋਲ 'ਚੋਂ ਥੋੜਾ ਤੋੜਨਾ ਛੱਡਣਾ ਪੈਂਦਾ, ਤਾਂ ਹੀ ਉਹ ਆਪਣੀ ਮਰਜ਼ੀ ਮੁਤਾਬਕ ਆਲੇ ਦੁਆਲੇ ਤੇ ਆਪਣਾ ਪ੍ਰੈਸ਼ਰ ਵਧੀਆ ਤੇ ਨਾਲ ਚੰਗੀ ਹਵਾ ਦੇ ਵਿੱਚ ਲਹਿਰਾ ਸਕਦੀ ਆ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਕੰਟਰੋਲ ਕਰਦੇ ਹੋ ਤਾਂ ਉਹ ਇੱਕ ਜਗ੍ਹਾ ਤੇ ਸਥਿਰ ਹੋ ਜਾਂਦੀ ਆ, ਉਸ ਨੂੰ ਫਿਰ ਇੱਧਰ ਉੱਧਰ ਅੱਗੇ ਪਿੱਛੇ ਕੁਝ ਨਹੀਂ ਦਿਖਦਾ। ਇਹੀ ਹਾਲ ਸਾਡਾ ਸਭ ਦਾ ਹੈ। ਅਸੀਂ ਹਰ ਕਿਸੇ ਨੂੰ ਹਰ ਕੋਈ ਕੰਟਰੋਲ ਕਰ ਰਿਹਾ। ਬਚਪਨ 'ਚ ਅਸੀਂ ਕੰਟਰੋਲ ਕਰਦੇ ਹਾਂ ਬੱਚੇ ਨੂੰ, ਐਦਾਂ ਨਹੀਂ ਐਦਾਂ ਕਰਨਾ ਚਾਹੀਦਾ, ਸਿੱਖਿਆ ਦੇਣੀ ਸਾਡਾ ਕੰਮ ਹੈ, ਕੰਟਰੋਲ ਨਹੀਂ ਕਰਨਾ। ਉਸਦੇ ਭਲੇ ਦੀਆਂ, ਉਸਦੇ ਚੰਗੇ ਦੀਆਂ, ਸਮਾਜ ਮੁਤਾਬਕ ਚੱਲਦੀਆਂ ਹੋਈਆਂ ਗੱਲਾਂ ਉਹਨੂੰ ਦੱਸੋ। ਉਸ ਤੋਂ ਬਾਅਦ ਉਹ ਠੀਕ ਹੈ, ਉਸਨੂੰ ਉਸਦੀ ਬਾਉਂਡਰੀਜ਼ ਦੱਸੋ, ਹਨਾ। ਹਰ ਕਿਸੇ ਨੂੰ ਕੰਟਰੋਲ ਕੋਈ ਕਰ, ਛੋਟਾ ਹੈ ਤਾਂ ਵੱਡਾ ਕੰਟਰੋਲ ਕਰਦਾ, ਪਤਨੀ ਪਤੀ ਨੂੰ ਪਤਨੀ, ਪਤਨੀ ਪਤੀ ਨੂੰ ਕੰਟਰੋਲ ਕਰਦੀ ਹੈ ਤੇ ਪਤੀ ਪਤਨੀ ਨੂੰ ਕੰਟਰੋਲ ਕਰਦਾ ਹੈ।
ਹਨਾ? ਇਸੇ ਤਰ੍ਹਾਂ ਇਸ ਕੰਟਰੋਲ ਦੇ ਸਿਸਟਮ ਵਿੱਚ ਅਸੀਂ ਪਰਿਵਾਰ ਨੂੰ ਕੰਟਰੋਲ ਕਰਦੇ ਹਾਂ। ਜੋ ਸਾਡੇ 'ਚ ਥੋੜ੍ਹੀ ਜਿਹੀ ਪਾਵਰ ਆ ਜਾਂਦੀ, ਅਸੀਂ ਆਲੇ ਦੁਆਲੇ ਨੂੰ ਕੰਟਰੋਲ ਕਰਦੇ ਹਾਂ। ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾਵਰ ਆ ਜਾਂਦੀ, ਅਸੀਂ ਸਮਾਜ ਨੂੰ ਕੰਟਰੋਲ ਕਰਦੇ ਹਾਂ। ਸਮਾਜ ਵਿੱਚੋਂ ਪਾਵਰ ਆ ਜਾਂਦੀ, ਅਸੀਂ ਦੇਸ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਮਤਲਬ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਸੇ ਨੂੰ ਕੰਟਰੋਲ ਕਰਨਾ ਅਸਲ ਵਿੱਚ ਬੇਵਕੂਫ ਬਣਾਉਣਾ ਹੀ ਹੈ। ਉਹ ਤੁਹਾਡੇ ਕੰਟਰੋਲ 'ਚ ਤਾਂ ਹੈ ਤਾਂ ਪੂਰੀ ਤਰ੍ਹਾਂ ਬੇਵਕੂਫ ਬਣੇ ਹੋਏ ਆ। ਦੇਖੋ ਇਸ ਦੀ ਡੂੰਘਾਈ ਨੂੰ, ਸੋਚੋ ਇਸ ਦੀ ਡੂੰਘਾਈ ਨੂੰ। ਸਿਸਟਮ ਜਿਹੜੇ ਕੁਦਰਤ ਨੇ ਬਣਾਏ ਆ ਦਿਨ ਰਾਤ ਦੇ ਸਿਸਟਮ, ਜਿਹੜੇ ਉਸ ਜਿਹਨੇ ਪੈਦਾ ਕੀਤਾ ਉਹਨੇ ਬਣਾਇਆ, ਤੁਹਾਡੇ ਦਿਮਾਗ ਦਿੱਤਾ, ਸੋਚ ਦਿੱਤੀ, ਮਨ ਦਿੱਤਾ, ਸਭ ਕੁਝ ਦਿੱਤਾ, ਤੇ ਅਸੀਂ ਆਪਣੇ ਫਾਇਦੇ ਲਈ ਹਰ ਚੀਜ਼ ਨੂੰ ਉਸ ਦਾ ਵਰਤੋਂ ਵਿੱਚ ਲਿਆਉਣ ਲਈ ਵਰਤਿਆ ਵੀ। ਚਲੋ ਵਰਤਣਾ ਵੀ ਚਾਹੀਦਾ ਹੈ, ਕੁਦਰਤ ਨੇ ਦਿੱਤਾ ਹੈ ਵਰਤਣ ਨੂੰ, ਪਰ ਹਰ ਕਿਸੇ ਨੂੰ ਜੇ ਤੁਹਾਨੂੰ ਉਹਨੇ ਇੰਨੀ ਫਰੀਡਮ ਦਿੱਤੀ ਹੈ ਤਾਂ ਉਹ ਸਾਹਮਣੇ ਵਾਲੇ ਨੂੰ ਵੀ ਉਨੀ ਹੀ ਫਰੀਡਮ ਦਿੱਤੀ ਹੈ ਜਿੰਨੀ ਤੁਹਾਡੇ ਕਰਮਾਂ 'ਚ ਹੈ। ਕਹਿੰਦੇ ਆ ਧਰਤੀ ਤੁਸੀਂ ਵੰਡ ਲਈ, ਧਰਤੀ ਤੁਸੀਂ ਵੰਡ ਲਈ, ਤੁਸੀਂ ਬਾਉਂਡਰੀਜ਼ ਆਪਣੇ ਮੁਤਾਬਕ ਬਣਾਈਆਂ, ਤੁਸੀਂ ਹਰ ਚੀਜ਼ ਆਪਣੇ ਮੁਤਾਬਕ ਬਣਾਈ, ਪਰ ਅਸਮਾਨ ਹਰ ਕਿਸੇ ਦਾ ਬਰਾਬਰ ਹੈ, ਉਹਦੀ ਛਾਇਆ ਹਰ ਕੁਦਰ ਉਹ ਤੁਸੀਂ ਉਹਨੂੰ ਨਹੀਂ ਵੰਡ ਸਕਦੇ। ਇੰਨੇ ਕਿੱਲੇ ਮੇਰੇ ਉੱਤੋਂ ਇੰਨੇ ਆ, ਇੰਨੇ ਕਿੱਲੇ ਮੇਰੇ ਆ, ਇੰਨੇ ਵਿੱਘੇ ਮੇਰੇ ਆ ਤੇ ਇੰਨੇ ਆ। ਇਹ ਵਿੱਘੇ ਕਿੱਲੇ ਇਹ ਦੁਨੀਆਦਾਰੀ ਦੀਆਂ ਪਰਤਾਂ ਨੇ, ਗੱਲਾਂ ਨੇ, ਬਾਤਾਂ ਨੇ, ਕਾਗਜ਼ੀ ਚੀਜ਼ਾਂ ਨੇ। ਚੀਜ਼ ਉੱਥੇ ਹੀ ਹੈ, ਭਾਵੇਂ ਉਹਨੂੰ ਕਿੱਲਿਆਂ 'ਚ ਵੰਡ ਲਓ, ਵਿੱਘਿਆਂ 'ਚ ਵੰਡ ਲਓ, ਕਦਮਾਂ 'ਚ ਵੰਡ ਲਓ। ਵੰਡ ਲਓ ਮਤਲਬ ਕੀ ਹੈ ਕਿ ਬੋਲਣ ਦੀ ਇੱਕ ਕਲਾ ਹੈ, ਲਿਖਣ ਦੀ ਇੱਕ ਕਲਾ ਹੈ, ਨੰਬਰ ਹੈ ਲਿਖਿਆ ਹੋਇਆ, ਹੋਰ ਕੁਝ ਨਹੀਂ, ਕਿਉਂਕਿ ਉਹ ਤੇ ਵੰਡਿਆ ਜਾ ਹੀ ਨਹੀਂ ਸਕਦਾ। ਉਹ ਜੋ ਇੱਕ ਹੈ ਤੇ ਉਹਦੀ ਬਣਾਈ ਚੀਜ਼ ਤੁਸੀਂ ਕਿਵੇਂ ਵੰਡ ਸਕਦੇ ਹੋ? ਹਾਂ, ਟਾਈਮ ਪਾਸ ਕਰਨ ਲਈ ਉਹਦੀ ਬਣਾਈ ਹੋਈ ਚੀਜ਼ ਸਾਨੂੰ ਵੱਧ ਘੱਟ ਮਿਲ ਸਕਦੀ ਆ, ਪਰ ਉਸ ਦਾ ਅਸਮਾਨ ਸਾਨੂੰ ਬਿਲਕੁਲ ਬਰਾਬਰ ਮਿਲੇਗਾ। ਜਦੋਂ ਅਸੀਂ ਉਹਦੇ ਵੱਲ ਦੇਖਦੇ ਹਾਂ ਤਾਂ ਉਹ ਸਾਰਿਆਂ ਲਈ ਇੱਕ ਹੀ ਆ। ਅੱਜ ਦੇ ਇਸ ਸਿੱਖਿਆ ਕੀ ਮਿਲਦੀ ਹੈ? ਕੰਟਰੋਲ ਨਾ ਕਰੋ ਕਿਸੇ ਨੂੰ, ਉਹਦੀਆਂ ਬਾਉਂਡਰੀਜ਼ ਦੱਸੋ, ਉਹਦੀ ਇੱਕ ਦੁਨੀਆਦਾਰੀ ਦੇ ਵਿੱਚ ਚੱਲਦੇ ਹੋਏ ਜੋ ਵਕਤ ਹੈ ਉਸ ਮੁਤਾਬਕ ਚੱਲਣਾ ਸਿਖਾਓ, ਨਾ ਕਿ ਪੈਰਾਂ 'ਚ ਬੇੜੀਆਂ ਪਾਓ। ਤਾਂ ਸਭ ਸਹੀ ਹੈ। ਕੰਟਰੋਲ ਨਾ ਕਰੋ, ਉੱਡੋ। ਜਿੰਨੀ ਖੁੱਲ੍ਹ, ਜਿੰਨੀ ਆਪਣੇ ਮਨ ਨੂੰ ਸ਼ਾਂਤੀ ਖੁੱਲ੍ਹ ਨਾਲ ਦੇ ਸਕਦੇ ਹੋ ਤੁਸੀਂ, ਇਹ ਅਸਮਾਨ ਤੁਹਾਡਾ ਹੈ, ਧਰਤੀ ਤੁਹਾਡੀ ਹੈ। ਬਸ ਬੰਦਸ਼ਾਂ ਜੋ ਜੋ ਸਮਾਜਿਕ ਬੰਦਸ਼ਾਂ ਨੇ, ਉਹ ਅਗਰ ਤੁਸੀਂ ਇੱਕ ਦਾਇਰੇ 'ਚ ਰਹਿ ਕੇ ਆਪਣੇ ਆਪ ਨੂੰ ਕਿਸੇ ਨੂੰ ਨੁਕਸਾਨ ਨਾ ਪਹੁੰਚਾ ਕੇ ਅਗਰ ਉਹ ਬੰਦਸ਼ਾਂ ਨੂੰ ਤੋੜਦੇ ਹੋ ਤਾਂ ਬਹੁਤ ਸਹੀ ਹੈ, ਬਹੁਤ ਸਹੀ ਹੈ, ਬਹੁਤ ਸਹੀ ਹੈ। ਬਾਕੀ ਸਮਝਦਾਰ ਤੁਸੀਂ, ਬਹੁਤ ਜ਼ਿਆਦਾ ਸਮਝਦਾਰ। ਚਲੋ ਜੀ, ਅਠਾਈ ਅਪ੍ਰੈਲ ਵੀਹ ਸੌ ਚੌਵੀ ਦਿਨ ਐਤਵਾਰ ਦਾ, ਪੰਚਮੀ ਤਿਥੀ ਰਹੇਗੀ ਅੱਜ, ਕ੍ਰਿਸ਼ਨ ਪਕਸ਼ ਦੀ, ਮੂਲ ਗੰਡਮੂਲ ਬਣੇ ਹੋਏ ਆ, ਕੱਲ ਸਵੇਰ ਤੱਕ ਬਣਨੇ ਨੇ, ਸ਼ਿਵਾ ਯੋਗ ਚੱਲ ਰਿਹਾ ਹੈ, ਓਕੇ ਆ। ਨਾਲ ਹੀ ਅੱਜ ਐਤਵਾਰ ਵਾਲੇ ਦਿਨ ਜੋ ਚੰਦਰ ਜੀ ਦੀ ਗੱਲ ਕਰਦੇ ਹਾਂ, ਜੋ ਮਨ ਸਾਨੂੰ ਸਾਡਾ ਟਿਕਣ ਨਹੀਂ ਦਿੰਦਾ, ਉਹ ਅੱਜ ਧਨੂ ਰਾਸ਼ੀ ਵਿੱਚ ਬਣਿਆ ਤੇ ਨਾਲ ਹੀ ਆਪਾਂ ਜਾਣਦੇ ਹਾਂ ਚੌਵੀ ਤਰੀਕ ਤੋਂ ਸ਼ੁੱਕਰ ਅਸਤ ਚੱਲ ਰਿਹਾ ਏ ਤੇ ਚੰਦਰਮਾ ਜੋ ਹੈ ਮੂਲ ਨਕਸ਼ਤਰ ਕੇਤੂ ਦੇ ਨਕਸ਼ਤਰ ਵਿੱਚ ਬ੍ਰਹਿਸਪਤ ਦੇ ਘਰ 'ਚ ਬੈਠ ਕੇ ਕੀ ਪ੍ਰਭਾਵ ਪਾਵੇਗਾ, ਇਸ ਤੇ ਆਪਾਂ ਜਾਣਕਾਰੀ ਦਵਾਂਗੇ ਲੌਜੀਕਲੀ। ਪ੍ਰੋਗਰਾਮ ਦੇ ਅਖੀਰ ਵਿੱਚ ਇੱਕ Vaastu tip ਵੀ ਦੱਸਾਂਗੇ ਤੇ ਨਾਲ ਜੋ ਗ੍ਰਹਿਾਂ ਨੂੰ ਸਹੀ ਕਰਕੇ ਅਸੀਂ ਕਿੱਦਾਂ ਦਿਨ ਨੂੰ ਬੈਸਟ ਬਣਾ ਸਕਦੇ ਹਾਂ, ਇਸ ਤੇ ਚਰਚਾ ਕਰਾਂਗੇ। ਚਲੋ ਜਾਣਦੇ ਹਾਂ ਆਪਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ। ਰਾਹੂ ਕਾਲ ਦਾ ਟਾਈਮ ਵੀ ਸੁਣ ਲਓ ਜੀ, ਐਤਵਾਰ ਵਾਲੇ ਦਿਨ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚਲੋ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਨੌਵੇਂ ਸਥਾਨ ਵਿੱਚ ਤੁਹਾਡੀ ਰਾਸ਼ੀ ਤੋਂ ਨੌਵੇਂ ਚੰਦਰ, ਅੱਛਾ ਕੌਨਫੀਡੈਂਸ ਬਣਿਆ, ਧਰਮ ਕਰਮ ਦੇ ਕੰਮਾਂ ਵਿੱਚ ਰੁਚੀ ਵਧੀ, ਕਾਲਾਪਨ ਤੇਜ਼ੀ ਬਣੀ ਕਿ ਇੱਥੇ ਜਾ ਆਈਏ ਉੱਥੇ ਜਾਈਏ, ਇੱਕਦਮ ਬਣੀ ਹੋਈ ਪਲੈਨਿੰਗ ਕਿਸੇ ਘੁੰਮਣ ਫਿਰਨ ਦੀ ਤੁਹਾਡੀ ਤੁਹਾਨੂੰ ਸਕਸੈਸ ਦੇਗੀ, ਨੁਕਸਾਨ ਨਹੀਂ ਦੇਗੀ। ਹਾਂ, ਕਾਲਾਪਨ ਤੇਜ਼ੀ 'ਚ ਲਏ ਗਏ ਫੈਸਲੇ ਨੁਕਸਾਨ ਕਰ ਜਾਂਦੇ ਆ, ਜੋ ਆਪਣੇ ਪਰਿਵਾਰ ਤੇ ਬਜ਼ੁਰਗਾਂ ਦੀ ਸਲਾਹ ਤੋਂ ਬਿਨਾਂ ਲਏ ਜਾਣੇ ਆ। ਕਾਲਾ ਨੀਲਾ ਰੰਗ ਅੱਜ ਵੀ ਨਹੀਂ ਪਾਉਣਾ, ਸਵੇਰ ਤੋਂ ਕੇਸਰ ਮੱਥੇ ਤੇ ਲਾਣਾ ਏ, ਛੁੱਟੀ ਦਾ ਦਿਨ ਹੈ, ਆਪਣੇ ਪਰਿਵਾਰ ਨਾਲ ਬਿਤਾਓ, ਅੱਛਾ ਜਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਚੰਦਰ ਅੱਜ ਰਾਸ਼ੀ ਤੋਂ ਅੱਠਵੇਂ ਸਥਾਨ ਵਿੱਚ ਹੈ, ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸੱਟ ਚੋਟ ਦਾ ਭੈ ਬਣੇਗਾ, ਵਾਹਨ ਧਿਆਨ ਨਾਲ ਚਲਾਓ, ਜ਼ਰੂਰੀ ਨਾ ਹੋਵੇ ਤਾਂ ਯਾਤਰਾ ਨਾ ਕਰੋ, ਪਾਣੀ 'ਚ ਦੁੱਧ ਪਾ ਕੇ ਨਹਾਓ, ਸਭ ਤੋਂ ਜ਼ਰੂਰੀ ਸ਼ੁੱਕਰ ਨੂੰ ਸ਼ੁਭ ਕਰੋ, ਗਾਂ ਨੂੰ ਰੋਟੀ ਪਾਓ, ਅੱਛਾ ਹੋ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਧਨ ਕੰਮਕਾਰ ਬਿਜ਼ਨਸ ਅੱਛਾ ਚੱਲੇਗਾ, ਪਰ ਉਹੀ ਗੱਲ ਉਤਾਵਲਾਪਨ ਬੇਚੈਨੀ, ਕੰਮਕਾਰ ਛੱਡ ਦੋ ਜੀ, ਇਹ ਨਹੀਂ ਕਰਨਾ, ਕੋਈ ਨਵਾਂ ਮਿਲ ਜਾਏਗਾ ਨਾ, ਜਿੰਨੀ ਦੇਰ ਨਵਾਂ ਨਹੀਂ ਮਿਲਦਾ ਉਨੀ ਦੇਰ ਪਹਿਲਾਂ ਕੰਮ ਨਾ ਛੱਡੋ। ਉਦਾਸੀ ਘਰ ਦੀ ਥੋੜੀ ਪਰੇਸ਼ਾਨ ਕਰ ਰਹੀ ਹੈ, ਉਸ ਨੂੰ ਠੀਕ ਕਰਨ ਦੇ ਲਈ ਬੱਚਿਆਂ ਨੂੰ ਅੱਜ ਕੇਲੇ ਦੇ ਸਕਦੇ ਹੋ, ਕੇਤੂ ਦਾ ਨਕਸ਼ਤਰ ਸ਼ੁਭ ਹੋ ਜਾਏਗਾ। ਕੈਂਸਰ ਕਰਕ ਰਾਸ਼ੀ ਵਾਲੇ, ਮਾਸੀ ਭੂਆ ਭੈਣ ਨੂੰ ਪਰੇਸ਼ਾਨੀ, ਹਸਪੀਟਲ ਦੇ ਚੱਕਰ, ਟੈਸਟ ਵਗੈਰਾ ਤੁਸੀਂ ਆਪਣੇ ਕਰਾਉਣ ਬਾਰੇ ਸੋਚ ਰਹੇ ਹੋ, ਉਹ ਵੀ ਕਰਾ ਸਕਦੇ ਹੋ, ਠੀਕ ਹੈ। ਨਾਲ ਹੀ ਕਰਕ ਰਾਸ਼ੀ ਵਾਲਿਆਂ ਦੇ ਕੇਤੂ ਤੀਸਰੇ ਸਥਾਨ ਵਿੱਚ, ਕੇਤੂ ਦਾ ਨਕਸ਼ਤਰ ਚੰਦਰ ਤੇ ਤੁਹਾਡੇ ਲਗਨ ਦਾ ਮਾਲਕ ਜੋ ਛੇਵੇਂ ਸਥਾਨ ਵਿੱਚ, ਤਾਂ ਕੀ ਕਰਨਾ ਤੁਸੀਂ ਅੱਜ ਧਾਰਮਿਕ ਸਥਾਨ ਤੇ ਹਰੀਆਂ ਸਬਜ਼ੀਆਂ ਦੇ ਸਕਦੇ ਹੋ, ਦੁੱਧ ਮਲ ਕੇ ਜ਼ਰੂਰ ਨਹਾਓ, ਦਿਨ ਅੱਛਾ ਜਾਏਗਾ। ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਲਓ। ਅਗਲੀ ਰਾਸ਼ੀ ਲੀਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਲਈ ਜੋ ਸੂਰਜ ਦੀ ਐਨਰਜੀ ਉਹ ਬਹੁਤ ਅੱਛੀ ਹੈ, ਉੱਚਦਾ ਸੂਰਜ ਤੁਹਾਡਾ ਆਪਣਾ ਸਟੈਂਡਰਡ ਨੂੰ ਬਰਕਰਾਰ ਰੱਖ ਰਿਹਾ। ਥੋੜੀ ਬਹੁਤੀ ਸਕਿਨ ਪ੍ਰੋਬਲਮ, ਲੱਤਾਂ 'ਚ ਖਾਰਸ਼, ਲੱਤਾਂ 'ਚ ਦਰਦ ਥੋੜਾ ਤੰਗ ਕਰੇਗਾ ਤੇ ਦਿਮਾਗੀ ਪਰੇਸ਼ਾਨੀ ਨੂੰ ਰਿਲੈਕਸ ਦੇਣ ਦੇ ਲਈ ਤੁਸੀਂ ਕੀ ਕਰਨਾ ਹੈ, ਬੱਚਿਆਂ ਨੂੰ ਖੱਟੀਆਂ ਟੌਫੀਆਂ ਦੇ ਦੇਣੀਆਂ ਨੇ, ਦਿਨ ਅੱਛਾ ਜਾਏਗਾ। ਪਰਿਵਾਰ ਵਿੱਚ ਸਮਾਂ ਬਤੀਤ ਕਰੋ, ਬਾਹਰ ਕੋਈ ਵੀ ਮੂਵੀ ਵਗੈਰਾ ਦੇਖਣ ਦਾ ਜਾਂ ਦੋਸਤਾਂ ਨਾਲ ਬਾਹਰ ਖਾਣਾ ਖਾਣ ਦਾ ਮਨ ਬਣ ਰਿਹਾ ਤਾਂ ਅੱਛਾ ਹੈ।
ਵਰਗੋ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਦੇ ਜੋ ਸਿਤਾਰੇ ਨੇ ਜੀ, ਬੁੱਧ ਦੀ ਐਨਰਜੀ ਅੱਛੀ ਹੈ। ਬੁੱਧ ਜੋ ਹੈ ਮੰਗਲ ਦੇ ਨਾਲ ਹੈ, ਸ਼ਾਰਪਨੈਸ ਅੱਛੀ ਬਣੀ ਹੋਈ ਹੈ ਤੇ ਨਾਲ ਜੋ ਚੰਦਰ ਹੈ ਉਹ ਵੀ ਚੌਥੇ ਸਥਾਨ ਵਿੱਚ, ਥੋੜੀ ਬਹੁਤੀ ਮਾਤਾ ਦੀ ਸਿਹਤ ਖਰਾਬ ਕਰ ਸਕਦਾ ਹੈ। ਕੇਤੂ ਦਾ ਨਕਸ਼ਤਰ ਦਿਮਾਗ ਜੋ ਹੈ ਉਹ ਲੋੜ ਨਾਲੋਂ ਜ਼ਿਆਦਾ ਚਲਾਉਣਾ, ਜੋ ਐ ਕਰ ਲੈਨੇ ਐ ਕਰ ਲੈਨੇ, ਮਤਲਬ ਇਦਾਂ ਲੱਗੇਗਾ ਕਿ ਹਰ ਚੀਜ਼ ਗੱਲਾਂ ਬਾਤਾਂ ਰਾਹੀਂ ਹੱਲ ਹੋ ਜਾਣੀ ਹੈ। ਥੋੜਾ ਉਤਾਵਲਾਪਣ, ਬੇਚੈਨੀ ਤੋਂ ਬਚੋ। ਚੌਲ, ਦੁੱਧ, ਹਲਦੀ ਜਲ ਪ੍ਰਵਾਹ ਕਰੋ, ਮੱਥੇ ਤੇ ਸਵੇਰ ਤੋਂ ਦੁੱਧ ਲਾਓ, ਦਿਨ ਅੱਛਾ ਜਾਏਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਲਾ ਰਾਸ਼ੀ ਵਾਲਿਆਂ ਦੇ ਠੀਕ ਚੱਲ ਰਹੇ ਨੇ, ਕਿਉਂਕਿ ਨਕਸ਼ਤਰ ਕੇਤੂ ਦਾ ਬਾਰ੍ਹਵੇਂ ਸਥਾਨ ਦਾ ਮਾਲਕ ਤੇ ਛੋਟੀ ਵੱਡੀ ਯਾਤਰਾ ਸਫਲਕਾਰੀ, ਵਿਦੇਸ਼ ਤੋਂ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਵਿਆਹ ਸ਼ਾਦੀ ਦੀ ਉਮਰ ਹੈ ਤਾਂ ਸ਼ੁੱਕਰ ਵੈਸੇ ਅਸਤ ਚੱਲ ਰਿਹਾ, ਥੋੜਾ ਸੰਭਲ ਕੇ ਡੇਟ ਵਗੈਰਾ ਕਢਾ ਕੇ ਹੀ ਵਿਆਹ ਕਰਨਾ ਚਾਹੀਦਾ ਹੈ। ਤੇ ਵਿਰੋਧੀ ਦਬੇ ਹੋਏ ਨੇ, ਥੋੜੀ ਮਸਲਸ ਪ੍ਰੋਬਲਮ ਨੂੰ ਠੀਕ ਕਰਨ ਦੇ ਲਈ ਪੰਛੀਆਂ ਨੂੰ ਹਰੀ ਮੂੰਗੀ ਪਾਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਮੰਗਲ ਤੁਹਾਡੇ ਲਗਨ ਦਾ ਮਾਲਕ ਜੋ ਕਿ ਰਾਹੂ ਨਾਲ ਚੱਲ ਰਿਹਾ ਹੈ, ਤਾਂ ਗਾਂ ਨੂੰ ਰੋਟੀ ਤੁਸੀਂ ਵੀ ਪਾ ਦਿਓ, ਚੰਗਾ ਹੈ। ਕੇਤੂ ਦਾ ਨਕਸ਼ਤਰ ਇਨਕਮ ਸਥਾਨ ਵਿੱਚ ਇੱਕਦਮ ਇਨਕਮ ਦਾ ਆਉਣਾ ਹਰ ਚੀਜ਼ ਵਿੱਚ ਸਫਲਤਾ ਹੀ ਦੇਗਾ, ਮਨ ਖੁਸ਼ ਰਹੇਗਾ। ਧਨ, ਕੰਮ ਕਾਰ, ਬਿਜ਼ਨਸ ਲਈ ਸਿਤਾਰੇ ਚੰਗੇ ਨੇ। ਪੜ੍ਹਾਈ ਚੋਂ ਤੁਸੀਂ ਕੁਝ ਪੜ੍ਹ ਰਹੇ ਹੋ ਤਾਂ ਤੁਸੀਂ ਪੜ੍ਹਾਈ ਨੂੰ ਵਕਤ ਜ਼ਰੂਰ ਦਿਓ। ਮੰਗਲ ਰਾਹੂ ਦੀ ਯੁਤੀ, ਬੁੱਧ ਰਾਹੂ ਦੀ ਯੁਤੀ, ਦਿਮਾਗ ਨੂੰ ਤੁਹਾਡੇ ਟੀਚੇ ਤੋਂ ਇੱਧਰ ਉੱਧਰ ਨਾ ਭਟਕੇ, ਇਸ ਦੇ ਲਈ ਬਲੈਕ ਕਲਰ ਨਾ ਪਹਿਨੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੀ ਸਿਹਤ ਚੰਗੀ ਹੁੰਦੀ ਜਾਏਗੀ। ਥੋੜਾ ਨਜ਼ਲਾ ਜ਼ੁਕਾਮ ਹੈ, ਉਸ ਨੂੰ ਥੋੜਾ ਹਲਕੇ 'ਚ ਹੀ ਲਓ। ਸਵੇਰ ਤੋਂ ਤੁਲਸੀ ਦੇ ਪੱਤੇ ਦਾ ਸੇਵਨ ਕਰੋ, ਤੁਲਸੀ ਦੇ ਪੱਤੇ ਵਾਲੀ ਚਾਹ ਵੀ ਪੀ ਸਕਦੇ ਹੋ ਤੁਸੀਂ ਤੇ ਜੀਭ ਤੇ ਸ਼ਹਿਦ ਲਾਓ, ਦਿਨ ਅੱਛਾ ਹੋ ਜਾਏਗਾ। ਨਾਲ ਹੀ ਪਾਣੀ ਵਿੱਚ ਥੋੜੀ ਹਲਦੀ ਪਾ ਕੇ ਇਸ਼ਨਾਨ ਵੀ ਕਰ ਲਓ ਸ਼ੁਭ ਲੈਣ ਦੇ ਲਈ। ਕੈਪਰੀਕੌਰਨ ਮਕਰ ਰਾਸ਼ੀ ਵਾਲੇ, ਚੰਦਰ ਬਾਰ੍ਹਵੇਂ ਸਥਾਨ ਵਿੱਚ ਆਇਆ, ਜਿਸ ਕਰਕੇ ਥੋੜੇ ਖਰਚੇ ਹੋਏ, ਥੋੜੀ ਇਨਕਮ ਦੇ ਸੋਰਸਸ ਘਟੇ ਤੇ ਇਦਾਂ ਲੱਗਦਾ ਕਿ ਜਿੱਦਾਂ ਲੈ ਜੇ ਇੰਨੀ ਘੱਟ ਆਈ ਤਾਂ ਫਿਰ ਗੁਜ਼ਾਰਾ ਕਿੱਦਾਂ ਹੋਏਗਾ, ਯਾਨੀ ਕਿ ਆਉਣ ਵਾਲੇ ਕੱਲ ਨੂੰ ਲੈ ਕੇ ਥੋੜੀ ਚਿੰਤਾ ਤੁਹਾਡੀ ਵਧਣ ਵਾਲੀ ਆ। ਤੇ ਜੋ ਖਰਚੇ ਨੇ ਉਹਨਾਂ ਨੂੰ ਕੰਟਰੋਲ ਤੁਸੀਂ ਆਪ ਹੀ ਕਰ ਸਕਦੇ ਹੋ। ਆਉਣ ਵਾਲੇ ਕੱਲ ਦੀ ਚਿੰਤਾ ਨਾ ਕੀਤੀ ਜਾਵੇ, ਇਸ ਦੇ ਲਈ ਮੈਡੀਟੇਸ਼ਨ ਕਰੋ। ਚੰਗੀਆਂ ਚੰਗੀਆਂ ਖਬਰਾਂ, ਕਿਤਾਬਾਂ, ਚੰਗੀਆਂ ਜੋ ਹੁੰਦੇ ਆ ਆਪਾਂ ਕਹਿ ਸਕਦੇ ਹਾਂ ਸ਼ਬਦ ਤੇ ਕਿਤਾਬਾਂ ਤੁਹਾਨੂੰ ਤੁਹਾਡੇ ਮਨੋਬਲ ਨੂੰ ਵਧਾਉਣਗੀਆਂ, ਉਹ ਜ਼ਰੂਰ ਪੜ੍ਹੋ, ਸੁਣੋ ਤੇ ਬਜ਼ੁਰਗਾਂ ਕੋਲ ਥੋੜੀ ਦੇਰ ਬੈਠ ਕੇ ਟਾਈਮ ਸਪੈਂਡ ਕਰੋ। ਮੋਬਾਈਲ ਤੋਂ ਦੂਰੀ ਜਿੰਨੀ ਬਣਾ ਕੇ ਰੱਖੋਗੇ ਉਨੀ ਐਨਰਜੀ ਪੋਜ਼ਿਟਿਵ ਰਹੇਗੀ। ਓਕੇ, ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਨਜ਼ਰਾਂ ਤੋਂ ਬਚੋ, ਇਮੋਸ਼ਨਲ ਰਹੋਗੇ ਤੁਸੀਂ ਮਦਰ ਦੀ ਸਿਹਤ ਨੂੰ ਲੈ ਕੇ, ਥੋੜੀ ਨੱਕ ਦੀ ਥੋੜੀ ਪ੍ਰੋਬਲਮ ਆ ਸਕਦੀ ਹੈ ਤੁਹਾਨੂੰ ਡਿਸੀਜਨ ਲੈਣ ਵਿੱਚ, ਕਨਫਿਊਜ਼ ਹੋ ਸਕਦੇ ਹੋ ਤੁਸੀਂ। ਤਾਂ ਇਹ ਕਨਫਿਊਜ਼ਨ ਦੂਰ ਕਰਨ ਦੇ ਲਈ ਚੰਦਰ ਤੇ ਸ਼ਨੀ ਨੂੰ ਸ਼ੁਭ ਕਰਨਾ ਹੀ ਪਏਗਾ। ਤਾਂ ਸਵੇਰ ਤੋਂ ਹੀ ਕਾਲੇ ਚਿੱਟੇ ਤਿਲ ਲੈ ਕੇ ਜਲ ਪ੍ਰਵਾਹ ਕਰ ਦਿਓ। ਸ਼ਨੀ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਅੱਜ ਨਾਰੀਅਲ ਤਾਂ ਨਹੀਂ ਜਲ ਪ੍ਰਵਾਹ ਕਰ ਸਕਦੇ, ਪਰ ਕੇਸਰ ਮੱਥੇ ਤੇ ਲਾ ਸਕਦੇ ਹੋ ਜਾਂ ਕੇਸਰ ਦੀ ਡੱਬੀ ਆਪਣੀ ਜੇਬ 'ਚ ਵੀ ਰੱਖ ਸਕਦੇ ਹੋ, ਐਨਰਜੀ ਪੋਜ਼ਿਟਿਵ ਹੋ ਜਾਏਗੀ। ਪਾਈਸਿਸ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਵਾਲਿਆਂ ਦੇ ਲਈ ਜੋ ਬ੍ਰਹਿਸਪਤ ਹੈ, ਉਹ ਤੁਹਾਡੇ ਲਗਨ ਦਾ ਮਾਲਕ, ਧਨ ਸਥਾਨ ਵਿੱਚ ਉੱਚ ਦੇ ਸੂਰਜ ਨਾਲ ਚੱਲਿਆ, ਤਾਂ ਐਨਰਜੀ ਤਾਂ ਹੋਈ ਸ਼ੁਭ ਤੁਹਾਡੀ। ਸ਼ੁੱਕਰ ਨੇ ਧਨ ਵੀ ਦਿੱਤਾ, ਪੈਸਾ ਵੀ ਦਿੱਤਾ। ਕੇਤੂ ਦਾ ਨਕਸ਼ਤਰ ਵੀ ਮਿੱਤਰ ਹੀ ਹੈ, ਬ੍ਰਹਿਸਪਤ ਦਾ ਕੇਤੂ ਮਿੱਤਰ ਹੀ ਮੰਨਿਆ ਜਾਂਦਾ ਹੈ। ਸੱਤਵੇਂ ਸਥਾਨ ਵਿੱਚ ਹੈ, ਤਾਂ ਜੀਵਨ ਸਾਥੀ ਨਾਲ ਥੋੜਾ ਮਨ ਮੁਟਾਵ ਹੈ ਨਾ, ਉਸ ਨੂੰ ਸਹੀ ਕਰ ਲਓ, ਨਹੀਂ ਤਾਂ ਉਹ ਵੱਧ ਜਾਏਗਾ। ਜੋ ਘਰੇਲੂ ਪਰੇਸ਼ਾਨੀਆਂ ਵਧਣ ਦੇ ਨਾਲ ਬੱਚਿਆਂ ਦੇ ਨਾਲ ਜਾਂ ਪਰਿਵਾਰ ਵਿੱਚ ਥੋੜੀ ਪਰੇਸ਼ਾਨੀ ਵੱਧ ਸਕਦੀ ਹੈ, ਤਾਂ ਥੋੜਾ ਸੰਭਲ ਸੰਭਲ ਕੇ, ਬਾਣੀ ਤੇ ਕੰਟਰੋਲ ਰੱਖ ਕੇ, ਮਿੱਠੇ ਸ਼ਬਦਾਂ ਦਾ ਪ੍ਰਯੋਗ ਕਰਨ ਦੇ ਨਾਲ ਘਰ ਦਾ ਮਾਹੌਲ ਬਿਲਕੁਲ ਸਹੀ ਰਹਿ ਜਾਏਗਾ। ਸਵੇਰ ਤੋਂ ਹੀ ਤੁਸੀਂ ਕੀ ਕਰਨਾ ਹੈ? ਪੀਲੇ ਰੰਗ ਦਾ ਰੁਮਾਲ ਆਪਣੇ ਕੋਲ ਗੰਗਾ ਜਲ ਨਾਲ ਧੋ ਕੇ ਰੱਖ ਲਓ। ਬ੍ਰਹਿਸਪਤ ਨੂੰ ਹੋਰ ਸ਼ੁਭ ਕਰਨ ਲਈ ਹਲਦੀ ਧਾਰਮਿਕ ਸਥਾਨ ਤੇ ਰੱਖ ਦਿਓ ਤੇ ਉਸ ਤੋਂ ਵੀ ਜ਼ਿਆਦਾ ਛੇ ਕੇਲੇ ਛੇ ਕੰਜਕਾਂ ਨੂੰ ਦੇ ਦਿਓ। ਸੱਤਵੇਂ ਸਥਾਨ ਵਿੱਚ ਛੇ ਨੰਬਰ ਦੀ ਰਾਸ਼ੀ ਵਿੱਚ ਬੈਠਾ ਹੋਇਆ ਕੇਤੂ ਸ਼ੁਭ ਫਲ ਦੇ ਜਾਏਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿੱਦਾਂ ਆਪਾਂ ਚੀਜ਼ਾਂ ਨੂੰ ਬਹੁਤ ਸਾਰੀਆਂ ਨੂੰ ਸਹੀ ਕਰ ਸਕਦੇ ਹਾਂ। ਘਰ ਵਿੱਚ ਨਾਰਥ ਦਿਸ਼ਾ ਵਿੱਚ ਅਗਰ ਪਾਣੀ ਹੋਵੇ ਤਾਂ ਬੜਾ ਸ਼ੁਭ ਮੰਨਿਆ ਜਾਂਦਾ ਹੈ। ਕਿਉਂ? ਕਿਉਂਕਿ ਉੱਥੇ ਚੰਦਰ ਕਾਇਮ ਹੋ ਜਾਂਦਾ ਹੈ। ਪਰ ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਨਾਰਥ ਦਿਸ਼ਾ ਵਿੱਚ ਰੈੱਡ ਕਲਰ ਹਮੇਸ਼ਾ ਮੰਗਲ ਨੂੰ ਕਾਇਮ ਕਰਦਾ ਹੈ ਤੇ ਘਰ ਵਿੱਚ ਲੜਾਈ ਝਗੜੇ ਦਾ ਕਾਰਨ ਬਣਦਾ। ਸੁਣੋ, ਅਗਰ ਘਰ ਵਿੱਚ ਨਿੱਕੀ ਨਿੱਕੀ ਗੱਲ ਤੇ ਲੜਾਈ ਝਗੜਾ ਹੁੰਦਾ ਹੋਵੇ, ਛੋਟੀ ਛੋਟੀ ਗੱਲ ਤੇ ਮਾਹੌਲ ਖਰਾਬ ਹੁੰਦਾ ਹੋਵੇ, ਖਾਣਾ ਖਾਂਦੇ ਸਮੇਂ ਖਾਸ ਤੌਰ ਤੇ ਲੜਾਈ ਹੁੰਦੀ ਹੋਵੇ, ਤਾਂ ਖਾਣਾ ਮੰਗਲ ਸ਼ੁੱਕਰ ਦਾ ਮੰਨਿਆ ਜਾਂਦਾ, ਤਾਂ ਸਮਝੋ ਮੰਗਲ ਸ਼ੁੱਕਰ ਦੀ ਪ੍ਰੋਬਲਮ ਜਾਂ ਮੰਗਲ ਸ਼ੁੱਕਰ ਤੁਹਾਡੀ ਜਨਮ ਪੱਤਰੀ ਵਿੱਚ ਸ਼ੁਭਤਾ ਦੇ ਫਲ ਨਹੀਂ ਦੇ ਰਿਹਾ। ਤਾਂ ਕੀ ਕਰੋ ਤੁਸੀਂ? ਕੀੜੀਆਂ ਨੂੰ ਸ਼ੱਕਰ ਆਟਾ ਪਾਉਣ ਤੇ ਸ਼ਨੀ ਸ਼ੁਭ ਫਲ ਦੇ ਜਾਂਦਾ ਹੈ, ਤੇ ਅਗਰ ਮੰਗਲ ਸ਼ੁੱਕਰ ਦੋਨੋਂ ਹੀ ਗ੍ਰਹਿਸਤੀ ਨੂੰ ਖਰਾਬ ਕਰ ਰਹੇ ਹੋਣ, ਉਲਝੇਵੇਂ ਵਧਾ ਰਹੇ ਹੋਣ, ਲੜਾਈ ਝਗੜਾ ਹੋ ਰਿਹਾ ਹੋਵੇ, ਤਾਂ ਦੋ ਅਨਾਰ ਕਦੇ-ਕਦੇ ਮੰਦਰ ਰੱਖਣ ਤੇ ਇਸ ਨਾਲ ਦੋਨਾਂ ਗ੍ਰਹਿਾਂ ਦਾ ਸ਼ੁਭ ਫਲ ਮਿਲ ਜਾਂਦਾ ਹੈ। ਇਹ ਸੀ Vaastu tip. ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਜ਼ਰੂਰ ਬਣਾ ਕੇ ਰੱਖੋ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।